Sweden ਵਿਦੇਸ਼ੀ ਕਾਮਿਆਂ ਦੇ ਲਈ ਆਪਣੀ ਸਿੰਗਲ ਪਰਮਿਟ ਪ੍ਰਣਾਲੀ ਦੇ ਵਿੱਚ ਸੁਧਾਰ ਨੂੰ ਲਾਗੂ ਕਰਨ ਦੀ ਤਿਆਰੀ ਕਰ ਰਿਹਾ ਹੈ, ਜਿਸ ਦਾ ਉਦੇਸ਼ ਰਾਸ਼ਟਰੀ ਇਮੀਗ੍ਰੇਸ਼ਨ ਨੀਤੀ ਨੂੰ ਨਵੇਂ ਅਪਣਾਏ ਗਏ ਯੂਰਪੀਅਨ ਯੂਨੀਅਨ ਦੇ ਮਿਆਰਾਂ ਦੇ ਨਾਲ ਜੋੜਨਾ ਅਤੇ ਵਿਸ਼ਵ ਵਿਆਪੀ ਪ੍ਰਤਿਭਾ ਦੇ ਲਈ ਦੇਸ਼ ਦੀ ਅਪੀਲ ਨੂੰ ਵਧਾਉਣਾ ਹੈ। 21 ਮਈ 2026 ਨੂੰ ਲਾਗੂ ਹੋਣ ਦੇ ਲਈ ਨਿਰਧਾਰਿਤ ਸਵੀਡਿਸ਼ ਸੰਸਦ ਦੁਆਰਾ ਇਸ ਸਮੇਂ ਸਮੀਖਿਆ ਅਧੀਨ ਪ੍ਰਸਤਾਵਿਤ ਸੁਧਾਰ 2024 ਦੇ ਵਿੱਚ ਅਪਣਾਏ ਗਏ EU ਦੇ ਸੋਧੇ ਹੋਏ ਸਿੰਗਲ ਪਰਮਿਟ ਨਿਰਦੇਸ਼ ਦੀ ਪਾਲਣਾ ਦਾ ਹਿੱਸਾ ਨੇ। ਇਸ ਨਿਰਦੇਸ਼ ਦੇ ਵਿੱਚ ਮੈਂਬਰ ਰਾਜਾਂ ਨੂੰ ਯੂਰਪੀ ਸੰਘ ਦੇ ਵਿੱਚ ਰਹਿਣ ਅਤੇ ਕੰਮ ਕਰਨ ਦੀ ਇੱਛਾ ਰੱਖਣ ਵਾਲੇ ਤੀਜੇ ਦੇਸ਼ ਦੇ ਨਾਗਰਿਕਾਂ ਦੇ ਲਈ ਪ੍ਰਕਿਰਿਆਵਾਂ ਨੂੰ ਸੁਚਾਰੂ ਬਣਾਉਣ ਦੀ ਲੋੜ ਹੈ, ਜਦੋਂ ਕਿ ਕਿਰਤ ਗਤੀਸ਼ੀਲਤਾ ਦੇ ਵਿੱਚ ਸੁਧਾਰ ਕਰਨਾ ਅਤੇ ਕਾਨੂੰਨ ਸੁਰੱਖਿਆ ਨੂੰ ਮਜ਼ਬੂਤ ਕਰਨਾ ਸ਼ਾਮਲ ਹੈ। ਜੇਕਰ ਮਨਜ਼ੂਰੀ ਮਿਲ ਜਾਂਦੀ ਹੈ ਤਾਂ ਅਪਡੇਟ ਕੀਤੇ ਗਏ ਸਵੀਡਿਸ਼ ਨਿਯਮਾਂ ਦੇ ਵਿੱਚ ਮਹੱਤਵਪੂਰਨ ਤਬਦੀਲੀ ਆਵੇਗੀ ਕਿ ਗੈਰ ਯੂਰਪੀ ਨਾਗਰਿਕ ਦੇਸ਼ ਦੇ ਵਿੱਚ ਕੰਮ ਅਤੇ ਰਿਹਾਇਸ਼ ਦੇ ਅਧਿਕਾਰਾਂ ਦੇ ਲਈ ਕਿਵੇਂ ਅਰਜ਼ੀ ਦਿੰਦੇ ਨੇ ਅਤੇ ਇਸ ਨੂੰ ਬਣਾਈ ਰੱਖਦੇ ਨੇ, ਜਿਸ ਦੇ ਵਿੱਚ ਤਬਦੀਲੀਆਂ ਹੁਨਰਮੰਦ ਪ੍ਰਵਾਸੀਆਂ ਅਤੇ ਮਾਲਕ ਦੋਵਾਂ ਨੂੰ ਲਾਭ ਪਹੁੰਚਣ ਦੀ ਉਮੀਦ ਹੈ। ਇਸ ਸੁਧਾਰ ਦੇ ਕੇਂਦਰ ਦੇ ਵਿੱਚ ਸਿੰਗਲ ਪਰਮਿਟ ਪ੍ਰਣਾਲੀ ਦੇ ਵਿੱਚ ਨੌਕਰੀ ਵਿਸ਼ੇਸ਼ ਪਾਬੰਦੀਆਂ ਨੂੰ ਖਤਮ ਕਰਨ ਦੀ ਯੋਜਨਾ ਹੈ। ਵਰਤਮਾਨ ਦੇ ਵਿੱਚ Sweden ਦੇ ਵਿੱਚ ਸਿੰਗਲ ਪਰਮਿਟ ਪ੍ਰਾਪਤ ਵਿਦੇਸ਼ੀ ਕਾਮਿਆਂ ਨੂੰ ਇੱਕ ਖਾਸ ਮਾਲਕ ਅਤੇ ਨੌਕਰੀ ਦੀ ਭੂਮਿਕਾ ਦੇ ਨਾਲ ਜੋੜਿਆ ਜਾਂਦਾ ਹੈ। ਨਵੇਂ ਢਾਂਚੇ ਦੇ ਤਹਿਤ ਪਰਮਿਟ ਧਾਰਕਾਂ ਨੂੰ ਨਵੀਂ ਅਰਜ਼ੀ ਪ੍ਰਕਿਰਿਆ ਤੋਂ ਬਿਨਾਂ ਨੌਕਰੀਆਂ ਜਾਂ ਮਾਲਕ ਬਦਲਣ ਦੀ ਇਜਾਜ਼ਤ ਹੋਵੇਗੀ। ਇਹ ਇੱਕ ਮਹੱਤਵਪੂਰਨ ਤਬਦੀਲੀ ਹੈ ਜੋ ਇਕੱਲੇ ਮਾਲਕਾਂ ਉੱਤੇ ਨਿਰਭਰਤਾ ਘਟਾਉਣ ਅਤੇ ਸ਼ੋਸ਼ਣ ਨੂੰ ਰੋਕਣ ਦੇ ਲਈ ਤਿਆਰ ਕੀਤੀ ਗਈ ਹੈ। ਹਾਲਾਂਕਿ ਜਦੋਂ ਅਜਿਹੇ ਬਦਲਾਵ ਹੁੰਦੇ ਨੇ ਤਾਂ ਕਾਮਿਆਂ ਨੂੰ ਅਧਿਕਾਰੀਆਂ ਨੂੰ ਸੂਚਿਤ ਕਰਨ ਦੀ ਲੋੜ ਹੋਵੇਗੀ। ਦੂਸਰਾ, ਨੌਕਰੀਆਂ ਦੀ ਵਧੇਰੇ ਗਤੀਸ਼ੀਲਤਾ ਤੋਂ ਇਲਾਵਾ ਸਰਕਾਰ ਉਹਨਾਂ ਪਰਮਿਟ ਧਾਰਕਾਂ ਦੇ ਲਈ ਗ੍ਰੇਸ ਪੀਰੀਅਡ ਵਧਾਉਣ ਦਾ ਪ੍ਰਸਤਾਵ ਰੱਖ ਰਹੀ ਹੈ ਜੋ ਆਪਣੀਆਂ ਨੌਕਰੀਆਂ ਗੁਆ ਦਿੰਦੇ ਨੇ ਅਤੇ ਵਰਤਮਾਨ ਦੇ ਵਿੱਚ 3 ਮਹੀਨਿਆਂ ਤੱਕ ਸੀਮਤ ਗ੍ਰੇਸ ਪੀਰੀਅਡ ਉਹਨਾਂ ਵਿਅਕਤੀਆਂ ਦੇ ਲਈ ਦੁੱਗਣਾ ਕਰਕੇ 6 ਮਹੀਨੇ ਕਰ ਦਿੱਤਾ ਜਾਵੇਗਾ ਜਿਨ੍ਹਾਂ ਦੇ ਕੋਲ 2 ਸਾਲਾਂ ਤੋਂ ਵੱਧ ਸਮੇਂ ਦੇ ਲਈ ਇੱਕ ਹੀ ਪਰਮਿਟ ਹੈ, ਜਿਸ ਦੇ ਨਾਲ ਦੇਸ਼ ਨਿਕਾਲੇ ਦੇ ਜੋਖਮ ਤੋਂ ਬਿਨਾਂ ਨਵਾਂ ਰੁਜ਼ਗਾਰ ਪ੍ਰਾਪਤ ਕਰਨ ਦੇ ਲਈ ਵਧੇਰੇ ਸਮਾਂ ਮਿਲੇਗਾ। ਤੀਸਰਾ, ਹੋਰ ਮੁੱਖ ਤਬਦੀਲੀਆਂ ਦੇ ਵਿੱਚ ਸ਼ੁਰੂਆਤੀ ਪਰਮਿਟ ਦੀ ਮਿਆਦ ਨੂੰ 6 ਮਹੀਨਿਆਂ ਤੋਂ ਵਧਾ ਕੇ ਸੰਭਾਵੀ 2 ਸਾਲ ਕਰਨਾ ਸ਼ਾਮਲ ਹੈ, ਜਿਸ ਦਾ ਉਦੇਸ਼ ਪ੍ਰਸ਼ਾਸਕੀ ਦਬਾਅ ਘਟਾਉਣਾ ਅਤੇ ਪ੍ਰਵਾਸੀਆਂ ਨੂੰ ਵਧੇਰੇ ਸਥਿਰਤਾ ਪ੍ਰਦਾਨ ਕਰਨਾ ਹੈ ਅਤੇ ਮਾਲਕਾਂ ਨੂੰ ਵਿਦੇਸ਼ੀ ਕਾਮਿਆਂ ਨੂੰ ਪਰਮਿਟ ਅਰਜ਼ੀ ਫੀਸ ਦੇਣ ਤੋਂ ਰੋਕਣ ਦੇ ਲਈ ਇੱਕ ਨਵਾਂ ਪ੍ਰਬੰਧ ਹੈ। ਸੋਧੇ ਹੋਏ ਨਿਯਮਾਂ ਦੇ ਤਹਿਤ ਕਾਮਿਆਂ ਤੋਂ ਅਜਿਹੀਆਂ ਫੀਸਾਂ ਵਸੂਲਣ ਉੱਤੇ ਸਪਸ਼ਟ ਤੌਰ ਤੇ ਪਾਬੰਦੀ ਹੋਵੇਗੀ। ਦੱਸ ਦਈਏ, ਸਵੀਡਿਸ਼ ਮਾਈਗ੍ਰੇਸ਼ਨ ਏਜੰਸੀ ਤੇਜ਼ ਪ੍ਰਕਿਰਿਆ ਸਮਾਂ ਸੀਮਾਵਾਂ ਨੂੰ ਵੀ ਨਿਸ਼ਾਨਾ ਬਣਾ ਰਹੀ ਹੈ ਤੇ ਇੱਕ ਸਿੰਗਲ ਪਰਮਿਟ ਅਰਜ਼ੀ ਉੱਤੇ ਫੈਸਲੇ ਦੇ ਲਈ ਮੌਜੂਦਾ ਔਸਤ ਉਡੀਕ ਸਮਾਂ ਲਗਭਗ 120 ਦਿਨ ਹੈ। ਏਜੰਸੀ ਦਾ ਉਦੇਸ਼ ਪੂਰੇ ਦਸਤਾਵੇਜ਼ਾਂ ਦੀ ਉਪਲਬਧਤਾ ਤੱਕ ਜਮ੍ਹਾਂ ਕਰਨ ਦੀ ਮਿਤੀ ਤੋਂ ਇਸ ਨੂੰ 90 ਦਿਨਾਂ ਤੱਕ ਘਟਾਉਣਾ ਹੈ। ਇਹ ਸੁਧਾਰ ਯੂਰਪੀ ਸੰਘ ਦੇ ਵਿੱਚ ਵੱਧ ਰਹੀ ਮਾਨਤਾ ਨੂੰ ਦਰਸਾਉਂਦੇ ਨੇ ਕਿ ਹੁਨਰ ਦੀ ਘਾਟ ਨੂੰ ਦੂਰ ਕਰਨ ਅਤੇ ਆਰਥਿਕ ਮੁਕਾਬਲੇਬਾਜ਼ੀ ਨੂੰ ਕਾਇਮ ਰੱਖਣ ਦੇ ਲਈ ਵਿਸ਼ਵ ਵਿਆਪੀ ਪ੍ਰਤਿਭਾ ਨੂੰ ਆਕਰਸ਼ਿਤ ਕਰਨਾ ਅਤੇ ਬਰਕਰਾਰ ਰੱਖਣਾ ਬਹੁਤ ਜ਼ਰੂਰੀ ਹੈ।
Sweden ਆਪਣੇ ਬਹੁਤ ਸਾਰੇ ਗੁਆਂਢੀਆਂ ਵਾਂਗ ਮੁੱਖ ਖੇਤਰਾਂ ਵਿੱਚ ਜਨਸੰਖਿਆ ਦੇ ਦਬਾਅ ਅਤੇ ਕਿਰਤ ਬਾਜ਼ਾਰ ਦੇ ਪਾੜੇ ਦਾ ਸਾਹਮਣਾ ਕਰਦਾ ਹੈ। ਜਦੋਂ ਕਿ ਵਿਧਾਨਕ ਪ੍ਰਕਿਰਿਆ ਹਜੇ ਵੀ ਚੱਲ ਰਹੀ ਹੈ, ਸਰਕਾਰ ਨੇ ਸੁਧਾਰ ਪੈਕੇਜ ਦੇ ਲਈ ਮਜ਼ਬੂਤ ਸਮਰਥਨ ਦਾ ਸੰਕੇਤ ਦਿੱਤਾ ਹੈ, ਜਿਸ ਦੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਖਾਸ ਹੋਣ ਦੀ ਉਮੀਦ ਹੈ। ਜੇਕਰ ਮਨਜ਼ੂਰੀ ਮਿਲ ਜਾਂਦੀ ਹੈ ਤਾਂ Sweden ਸੋਧੇ ਹੋਏ ਨਿਰਦੇਸ਼ਾਂ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਵਾਲੇ ਪਹਿਲੇ European ਯੂਨੀਅਨ ਮੈਂਬਰ ਦੇਸ਼ਾਂ ਦੇ ਵਿੱਚੋਂ ਇੱਕ ਬਣ ਜਾਵੇਗਾ, ਜੋ ਕਿਰਤ ਪ੍ਰਵਾਸ ਪ੍ਰਣਾਲੀਆਂ ਦੇ ਵਿੱਚ ਵਿਆਪਕ ਖੇਤਰੀ ਤਬਦੀਲੀਆਂ ਦੇ ਲਈ ਇੱਕ ਮਿਸਾਲ ਕਾਇਮ ਕਰੇਗਾ।